ਫਰੀਦਕੋਟ ਦੇ ਹਸਪਤਾਲ ਲਈ ਪੰਜ ਵੈਂਟੀਲੇਟਰਾਂ ਦੀ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਜਾਰੀ ਕਰਦਾ ਹੈ। ਆ ਉਸੇ ਵੇਲੇ ਪੰਜਾਹ ਲੱਖ ਰੁਪਏ ਦਾ, ਉਹ ਪੰਜਾਹ ਲੱਖ ਰੁਪਇਆ ਜਦੋਂ ਆਇਆ, ਉਹਦੇ ਨਾਲ ਪੰਜ ਵੈਂਟੀਲੇਟਰ ਖਰੀਦੇ ਗਏ। ਧੰਨਵਾਦ ਕਰਦੇ ਫਰੀਦਕੋਟ ਆਏ ਤੇ ਨਹੀਂ ਆਇਆ ਕੀ ਆ ਕਿ ਲੱਡੂ ਵਾਲਾ ਜਵਾਬ ਹੈ ਤੇ ਆ ਆਰਐਸਐਸ ਹੈ, ਆ ਨਿੱਕਰ ਵਾਲੇ ਹੈ, ਆ ਫਲਾਨੇ ਹੈ। ਆ ਪਤਾ ਹੁਣ ਲੱਗੂ ਪੁੱਤ ਮੇਰੇ ਜਦੋਂ ਵਾਹਣਾਂ 'ਚ ਬਰਾਬਰ ਭੱਜੇ, ਹੁਣ ਪਤਾ ਲੱ- ਮੈਂ ਯਾਦ ਕਰਾਉਣਾ ਚਾਹੁੰਦਾ ਫਰੀਦਕੋਟ ਵਾਲਿਆਂ ਨੂੰ, ਜਦੋਂ ਦੋ ਹਜ਼ਾਰ ਉੱਨੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਸੀ, ਫਰੀਦਕੋਟ ਦੇ ਵਿੱਚ ਵੈਂਟੀਲੇਟਰ ਹੈ ਨਹੀਂ ਸੀਗੇ, ਮੈਡੀਕਲ ਕਾਲਜ ਦੇ ਵਿੱਚ ਸਾਰੇ ਖਰਾਬ ਪਏ ਸੀ। ਇੱਥੋਂ ਦੇ ਉਸ ਟਾਈਮ ਦੇ ਵੀਸੀ ਡਾਕਟਰ ਰਾਜ ਬਹਾਦਰ ਮੇਰੇ ਕੋਲੇ ਆਏ, ਕਹਿੰਦੇ ਆਪਣਾ ਪੰਜ ਆਪਾਂ ਨੂੰ ਵੈਂਟੀਲੇਟਰ ਚਾਹੀਦੇ ਆ, ਆਪਣੇ ਸਾਰੇ ਵੈਂਟੀਲੇਟਰ ਖਰਾਬ ਹੈ। ਕੈਪਟਨ ਸਾਹਿਬ, ਆ ਤੁਸੀਂ ਉਦੋਂ ਉਸੇ ਵੇਲੇ ਆਰਡਰ ਕਰਕੇ ਦਿੱਤੇ। ਆ ਮੇਰੇ ਕੋਲ ਆਰਡਰ ਦੀ ਕਾਪੀ ਪਈ ਹੈ, ਪੰਜ ਵੈਂਟੀਲੇਟਰ ਫਰੀਦਕੋਟ ਦਿੱਤੇ। ਮੈਂ ਪੜ੍ਹ ਕੇ ਸੁਣਾਉਣਾ ਚਾਹੁੰਦਾ, ਮੇਰੀ ਗੱਲ ਸੁਣੋ ਵੀਰੋ, ਫਰੀਦਕੋਟ ਵਾਲਿਓ। ਇਹ ਚ ਲਿਖਿਆ, ਮੈਂ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਵਿੱਤੀ ਦੋ ਹਜ਼ਾਰ ਅਠਾਰਾਂ ਉੱਨੀ ਦੌਰਾਨ ਪੰਜਾਬ you- Baba Farid University of Health Sciences ਨੂੰ ਫਰੀਦਕੋਟ ਦੇ ਹਸਪਤਾਲ ਲਈ ਪੰਜ ਵੈਂਟੀਲੇਟਰਾਂ ਦੀ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਜਾਰੀ ਕਰਦਾ ਹੈ। ਆ ਉਸੇ ਵੇਲੇ ਪੰਜਾਹ ਲੱਖ ਰੁਪਏ ਦਾ, ਉਹ ਪੰਜਾਹ ਲੱਖ ਰੁਪਇਆ ਜਦੋਂ ਆਇਆ, ਉਹਦੇ ਨਾਲ ਪੰਜ ਵੈਂਟੀਲੇਟਰ ਖਰੀਦੇ ਗਏ। ਕੁਦਰਤ ਦੀ ਮਾਰ ਦੇ ਨਾਲ ਉਦੋਂ ਕਰੋਨਾ ਆ ਗਿਆ। ਉਹ ਕਰੋਨਾ ਦਾ ਪਤਾ ਨਹੀਂ ਸੀਗਾ ਵੀ ਕਰੋਨਾ ਆ ਜਾਊਗਾ। ਥੋੜੇ ਚਿਰ ਬਾਅਦ ਹੀ ਕਰੋਨਾ ਆ ਗਿਆ। ਉਹਨਾਂ ਵੈਂਟੀਲੇਟਰਾਂ ਨੇ ਹਜ਼ਾਰਾਂ ਬੰਦਿਆਂ ਦੀ ਜਾਨ ਬਚਾਤੀ। ਕੈਪਟਨ ਸਾਹਿਬ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਫਰੀਦਕੋਟ ਆਏ ਤੇ ਤੁਹਾਡਾ ਧੰਨਵਾਦ। ਆ ਫਰੀਦਕੋਟ, ਕੈਪਟਨ ਸਾਹਿਬ, ਫਰੀਦਕੋਟ ਵਾਲੇ ਕਿਸੇ ਦਾ ਕਰਜ਼ ਨਹੀਂ ਰੱਖਦੇ ਮੱਥੇ ਤੇ। ਤੁਹਾਡਾ ਕਰਜ਼ ਦੋ ਹਜ਼ਾਰ ਸਤਾਈ ਚ, ਅਸ਼ਵਨੀ ਬਾਈ ਜੀ, ਦੋ ਹਜ਼ਾਰ ਸਤਾਈ ਚ ਕੈਪਟਨ ਅਮਰਿੰਦਰ ਸਿੰਘ ਦਾ ਕਰਾਇਆ ਚਰ ਕਰਜ਼ ਮੋੜਾਂਗੇ ਅਸੀਂ, ਫਰੀਦਕੋਟ ਤੋਂ ਮੋੜ ਕੇ ਭੇਜਾਂਗੇ। ਕਿਉਂ ਫਰੀਦਕੋਟ ਵਾਲਿਓ, ਤਿਆਰ ਹੋ ਸਤਾਈ ਦੀ ਲੜਾਈ ਵਾਸਤੇ? ਬਸ ਮੇਰੀ ਗੱਲ ਸੁਣੋ, ਸਤਾਈ ਵਾਸਤੇ ਤਿਆਰ ਹੋ? ਸਵਾਦ ਨਹੀਂ ਆਇਆ ਕੀ ਆ ਕਿ ਲੱਡੂ ਵਾਲਾ ਜਵਾਬ ਹੈ। ਤਿਆਰ ਹੋ ਸਤਾਈ ਵਾਸਤੇ? ਸਵਾਦ ਆਇਆ। ਸੋ ਮੇਰੀ ਇੱਕ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਕੈਪਟਨ ਸਾਹਿਬ, ਤੁਸੀਂ ਸਾਡੇ ਦਿਲਾਂ 'ਚ ਵਸਦੇ ਹੋ, ਅਸ਼ਵਨੀ ਜੀ, ਤੁਸੀਂ ਸਾਡੇ ਦਿਲਾਂ 'ਚ ਵਸਦੇ ਹੋ। ਪਰਮਾਤਮਾ ਮਿਹਰ ਕਰੇ, ਆਉਣ ਵਾਲਾ ਸਮਾਂ BJP ਦੀਆਂ ਅੱਜ ਤੋਂ ਪਹਿਲਾਂ ਗੱਲਾਂ ਕਰਦੇ ਸੀ, ਆ ਆਰਐਸਐਸ ਹੈ, ਆ ਨਿੱਕਰ ਵਾਲੇ ਹੈ, ਆ ਫਲਾਨੇ ਹੈ। ਆ ਪਤਾ ਹੁਣ ਲੱਗੂ ਪੁੱਤ ਮੇਰੇ ਜਦੋਂ ਵਾਹਣਾਂ 'ਚ ਬਰਾਬਰ ਭੱਜੇ, ਹੁਣ ਪਤਾ ਲੱਗੂਗਾ। ਬਰਾਬਰ ਤੇ ਜੇ ਬਰਾਬਰ ਤੇ ਜੇ ਬਰਾਬਰ ਤੇ ਮੰਜੀ ਨਾ ਠੋਕੀ, ਮੈਨੂੰ ਸਨੀ ਬਰਾੜ ਦਾ ਆਖਿਓ। ਸੋ ਮੇਰੀ ਇੱਕ ਬੇਨਤੀ ਹੈ, ਤੁਸੀਂ ਬਹੁਤ ਚਿਰ ਤੋਂ ਅਸ਼ਵਨੀ ਬਾਈ ਜੀ ਨੂੰ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਸੁਣਨ ਵਾਸਤੇ ਆਏ ਹੋਏ ਹੋ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ।